ਬਾਜੀ ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ ਦੋ ਰੁਪਈਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ।
ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। ਚਾਰ ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ?
ਜਿੱਦਣ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਸਸਤਾ ਕੀਤਾ ਹੈਗਾ ਪੈਟਰੋਲ, ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਿੱਦਣ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਲੱਗਦਾ ਤੁਹਾਨੂੰ ਵੀ ਇਹ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ LOLYPOP ਦਿੱਤਾ ਜਾ ਰਿਹਾ?
ਠੀਕ ਨੇ। ਇਹ ਹਰ ਵਾਰੀ LOLYPOP ਦਿੱਤਾ ਜਾਂਦਾ ਸਰ, ਇਹ ਫਸਟ ਟਾਈਮ ਨਹੀਂ ਹੈ।
ਤੇ ਦੋ ਰੁਪਏ ਨਾਲ ਫਾਇਦਾ ਕੀ ਹੈ ਜਨਤਾ ਨੂੰ?
ਕੋਈ ਫਾਇਦਾ ਨਹੀਂ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੈ ਤੇ ਜੇ ਘਟਾ ਘਟਣਾ ਚਾਹੀਦਾ ਘੱਟ ਤੋਂ ਕਿੰਨਾ?
ਵਧਾਇਆ ਵੀ ਤੇ ਇੰਨਾ ਹੀ ਆ। ਬਾਜੀ ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ ਦੋ ਰੁਪਈਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ LOLYPOP ਨੂੰ ਇਹੋ ਜਿਹੇ ਨੂੰ ਕੀ ਕਰਨਾ।
ਪੈਟਰੋਲ ਪਾਉਣ ਆਏ ਜੀ ਤੁਸੀਂ, ਦੋ ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੋ?
ਭਾਜੀ ਕੀ ਕਹਿ, ਇੰਨਾ ਕੋਈ ਜ਼ਿਆਦਾ ਫਰਕ, ਮੇਜਰ ਡਿਫਰੈਂਸ ਤੇ ਹੈ ਹੀ ਨਹੀਂ ਹੈ। ਦੋ ਰੁਪਏ ਘਟਾਇਓ, ਜੇ ਪੰਜ ਦਸ ਰੁਪਏ ਕੱਟੇ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ। ਹੁਣ ਇਹਦੀ ਬਾਰਾਂ ਲੀਟਰ ਦੀ ਟੈਂਕੀ ਹੈ, ਠੀਕ ਹੈ ਜੀ, ਜੇ ਦਸ ਰੁਪਏ ਵੀ ਕੱਟ ਹੁੰਦਾ, ਮੇਰਾ ਇੱਕ ਸੌ ਵੀਹ ਰੁਪਏ ਬਚਣਾ ਸੀ। ਮੈਂ ਕਹਿੰਦਾ ਫਿਰ ਕਿ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ, ਮੇਰੇ ਪੈਸੇ ਬਚ ਗਏ।
ਹੂੰ
ਦੋ ਰੁਪਏ ਘਟਾਉਣਾ, ਚਾਰ ਰੁਪਏ ਪੈਸੇ ਬਚ ਗਏ, ਕਿੰਨਾ ਕੁ ਫਰਕ ਪੈ ਗਿਆ? ਦੋ ਸੌ ਦਸ ਦਾ ਮੈਂ ਪੈਟਰੋਲ ਪਵਾਇਆ ਵਾ, ਕਿੰਨਾ ਕੁ ਫਰਕ ਪੈ ਗਿਆ?
ਹੂੰ
ਜੇ ਉਹਨੂੰ ਦਸ ਬਾਰਾਂ ਰੁਪਏ ਕੱਟ ਹੁੰਦਾ, ਮੈਂ ਟੈਂਕੀ ਫੁੱਲ ਕਰਾਉਣ ਆਉਂਦਾ, ਮੈਂ ਕਿਹਾ ਚਲੋ ਠੀਕ ਹੈ। ਦੋ ਰੁਪਏ ਐਡਾ ਕੋਈ ਮੇਜਰ ਡਿਫਰੈਂਸ ਹੈ ਨਹੀਂ। ਦੋ ਰੁਪਏ ਡੀਜ਼ਲ ਵਧਾਇਆ ਘਟਾਇਆ ਵਾ, ਦੋ ਰੁਪਏ ਪੈਟਰੋਲ ਘਟਾਇਆ ਵਾ, ਕੋਈ ਐਡਾ ਫਰਕ ਹੈ ਨਹੀਂ। ਫਰਕ ਜਿਹੜਾ ਦੋ ਰੁਪਏ ਅਗਰ ਘਟਾਇਆ ਵੀ ਨਾ, ਬੱਸਾਂ ਅਤੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ, ਕਿਉਂਕਿ ਉਹਨਾਂ ਨੇ ਸੌ ਲੀਟਰ, ਇੱਕ ਸੌ ਵੀਹ ਵੀਹ ਲੀਟਰ ਪਵਾਉਣਾ ਹੁੰਦਾ ਵਾ। ਦੋ ਰੁਪਏ ਹਿਸਾਬ ਨਾਲ ਚਾ ਚਾਰ ਰੁਪਏ ਉਹਨਾਂ ਨੂੰ ਸ- ਘੱਟ ਪੈ ਗਿਆ, ਉਹਨਾਂ ਨੂੰ ਫਰਕ ਪੈਣਾ, ਸਾਨੂੰ ਸਾਡੇ ਵਰਗਿਆਂ ਨੂੰ ਕਿੰਨਾ ਕੁ ਫਰਕ ਪੈ ਜਾਏਗਾ?
ਹੂੰ ਨਹੀਂ, ਇਹ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਜਨਤਾ ਨੂੰ LOLYPOP ਦਿੱਤਾ ਜਾ ਰਿਹਾ?
ਹਾਂ, ਫਿਰ ਇਲੈਕਸ਼ਨ ਆ ਤਾਂ ਹੀ ਤਾਂ। ਹਾਂ, LOLYPOP ਦੋ ਰੁਪਏ ਹੁਣੇ ਘਟਾਏ ਵਾ, ਦੋ ਰੁਪਏ ਬਾਅਦ 'ਚ ਬਾਅਦ 'ਚ ਫੇਰ ਘਟਾ ਲੈਣਗੇ, ਚਾਰ ਰੁਪਏ ਕਰ ਲੈਣਗੇ, ਪੰਜ ਛੇ ਰੁਪਏ ਕਰ ਲੈਣਗੇ।
ਹੂੰ
ਘੱਟੋ ਘੱਟ ਦਸ ਰੁਪਏ ਹੋਵੇ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਚੱਲ ਸੁੱਖ ਹੈ।
ਹੂੰ
ਬਾਰਾਂ ਲੀਟਰ ਦੀ ਟੈਂਕੀ ਆ, ਮੈਂ ਟੈਂਕੀ ਫੁੱਲ ਕਰਾਈ, ਸਮਝੋ ਦੋ ਰੁਪਏ ਮੇਰੇ ਮੇਰਾ ਦਸ ਰੁਪਏ ਬਚਣੇ ਆ, ਮੇਰਾ ਇੱਕ ਸੌ ਵੀਹ ਰੁਪਏ ਆਲਮੋਸਟ ਬਚ ਗਿਆ ਵਾ ਬਾਰਾਂ ਲੀਟਰ ਹਿਸਾਬ ਨਾਲ।
ਹੂੰ ਹੂੰ
ਪਰ ਹੁਣ ਦੋ ਰੁਪਏ ਘਟਾ ਕੇ ਵੀ ਮੈਂ ਕਿੰਨਾ ਚੌਵੀ ਰੁਪਏ ਬਚਣਗੇ ਮੇਰੇ ਕੋਲ।
ਹੂੰ
ਕਿੰਨਾ ਕੁ ਜਿਹੜਾ ਮੇਜਰ ਫਰਕ ਆ ਨਾ, ਅਜੇ ਦਸ ਰੁਪਏ ਵੀ ਘਟਾਉਣਗੇ ਉਹ ਬੱਸਾਂ ਦੇ ਟਰੱਕਾਂ ਵਾਲਿਆਂ ਨੂੰ, ਕਿਉਂਕਿ ਉਹ ਮਿਡਲ ਕਲਾਸ ਜਾਂ ਫਿਰ ਲੋਅਰ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ।
ਹੂੰ
ਜੇ ਪੰਜ ਦਸ ਰੁਪਏ ਘਟਾਉਣ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਯਾਰ ਕੁਛ ਠੀਕ ਹੈ, ਮੇਜਰ ਫਰਕ ਹੈ। ਪਰ ਦੋ ਰੁਪਏ ਘਟਾਉਣਾ ਤੋਂ ਬਾਅਦ ਕੋਈ ਹੈਗਾ ਨਹੀਂ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ ਦੋ ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਜਿਹੜੀ ਲੋਅਰ ਮਿਡਲ ਕਲਾਸ ਨਾ, ਜਿਹੜੀ ਬੱਸ ਤੇ ਟਰੱਕ, ਉਹਨਾਂ ਨੂੰ ਥੋੜ੍ਹਾ ਫਰਕ ਪੈ ਰਿਹਾ, ਸਾਡੇ ਵਰਗੇ ਨੂੰ ਫਰਕ ਹੀ ਨਹੀਂ ਪੈਣ ਦਿਆ। ਚਾਰ ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ? ਕੋਈ ਆਪਾਂ ਚਾਰ ਸੌ ਪੰਜ ਸੌ ਲੀਟਰ ਤੇ ਪਵਾਉਣਾ ਨਹੀਂ ਪੈਟਰੋਲ, ਕਿ ਬਹੁਤਾ ਹੀ ਜਿਵੇਂ ਆਪਾਂ ਕਹਿ ਦਈਏ ਨਾ ਕਿ ਹਾਂ ਹੈ, ਥੋੜ੍ਹਾ ਜਿਹਾ ਪਵਾਉਣਾ ਵਾ, ਉਹ ਚਾਰ ਰੁਪਏ ਕਿੰਨਾ ਕੁ ਬਚ ਗਿਆ ਵਾ?
ਹੂੰ ਹੂੰ।
ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। ਚਾਰ ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ?
ਜਿੱਦਣ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਸਸਤਾ ਕੀਤਾ ਹੈਗਾ ਪੈਟਰੋਲ, ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ?
ਜਿੱਦਣ ਵੋਟਾਂ ਉਹਨਾਂ ਨੂੰ ਪੈ ਗਈਆਂ ਨਾ, ਫਿਰ ਵਧਾ ਦੇਣਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਇਹ ਲੱਗਦਾ ਤੁਹਾਨੂੰ ਵੀ ਇਹ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ LOLYPOP ਦਿੱਤਾ ਜਾ ਰਿਹਾ?
ਠੀਕ ਨੀ? ਇਹ ਹਰ ਵਾਰੀ LOLYPOP ਦਿੱਤਾ ਜਾਂਦਾ ਸਰ, ਇਹ ਫਸਟ ਟਾਈਮ ਨਹੀਂ ਹੈ।
ਤੇ ਦੋ ਰੁਪਏ ਨਾਲ ਫਾਇਦਾ ਕੀ ਹੈ ਜਨਤਾ ਨੂੰ?
ਕੋਈ ਫਾਇਦਾ ਨਹੀਂ ਹੋਣਾ ਜੀ।
ਤੁਹਾਡੇ ਹਿਸਾਬ ਨਾਲ ਜੇ ਘਟਣਾ ਹੈ ਤੇ ਜੇ ਘਟਾ ਘਟਣਾ ਚਾਹੀਦਾ ਘੱਟ ਤੋਂ ਘੱਟ।
ਵਧਾਇਆ ਵੀ ਤੇ ਇੰਨਾ ਹੀ ਆ ਭਾਜੀ। ਵਧਾਉਂਦੇ ਆ ਤਾਂ ਮਿੰਟੋ ਮਿੰਟ ਦੋ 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 ਕਰਕੇ ਵਧਾਈ ਜਾਂਦੇ ਆ। ਜਦੋਂ ਘਟਾਉਂਦੇ ਆ, ਸਿਰਫ ਸਾਲ ਬਾਅਦ ਦੋ ਰੁਪਈਏ ਘਟਾ ਦਿੰਦੇ ਆ, ਜਦੋਂ ਕੋਈ ਇਲੈਕਸ਼ਨ ਸ਼ੁਰੂ ਹੁੰਦੀ ਆ। ਠੀਕ ਹੈ ਨਾ? ਇਹਨੂੰ LOLYPOP ਨੂੰ ਇਹੋ ਜਿਹੇ ਨੂੰ ਕੀ ਕਰਨਾ?
ਪੈਟਰੋਲ ਪਾਉਣ ਆਏ ਜੀ ਤੁਸੀਂ, ਦੋ ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ, ਕੀ ਕਹਿਣਾ ਚਾਹੋ?
ਭਾਜੀ ਕੀ ਕਹਿ, ਇੰਨਾ ਕੋਈ ਜ਼ਿਆਦਾ ਫਰਕ, ਮੇਜਰ ਡਿਫਰੈਂਸ ਤੇ ਹੈ ਹੀ ਨਹੀਂ ਹੈ। ਦੋ ਰੁਪਏ ਘਟਾਇਓ, ਜੇ ਪੰਜ ਦਸ ਰੁਪਏ ਕੱਟੇ ਹੁੰਦਾ ਨਾ, ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ। ਹੁਣ ਇਹਦੀ ਬਾਰਾਂ ਲੀਟਰ ਦੀ ਟੈਂਕੀ ਹੈ, ਠੀਕ ਹੈ ਜੀ, ਜੇ ਦਸ ਰੁਪਏ ਵੀ ਕੱਟ ਹੁੰਦਾ, ਮੇਰਾ ਇੱਕ ਸੌ ਵੀਹ ਰੁਪਏ ਬਚਣਾ ਸੀ। ਮੈਂ ਕਹਿੰਦਾ ਫਿਰ ਕਿ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ, ਮੇਰੇ ਪੈਸੇ ਬਚ ਗਏ।
ਹੂੰ
ਦੋ ਰੁਪਏ ਘਟਾਉਣਾ, ਚਾਰ ਰੁਪਏ ਪੈਸੇ ਬਚ ਗਏ, ਕਿੰਨਾ ਕੁ ਫਰਕ ਪੈ ਗਿਆ? ਦੋ ਸੌ ਦਸ ਦਾ ਮੈਂ ਪੈਟਰੋਲ ਪਵਾਇਆ ਵਾ, ਕਿੰਨਾ ਕੁ ਫਰਕ ਪੈ ਗਿਆ?
ਹੂੰ
ਜੇ ਉਹਨੂੰ ਦਸ ਬਾਰਾਂ ਰੁਪਏ ਕੱਟ ਹੁੰਦਾ, ਮੈਂ ਟੈਂਕੀ ਫੁੱਲ ਕਰਾਉਣ ਆਉਂਦਾ, ਮੈਂ ਕਿਹਾ ਚਲੋ ਠੀਕ ਹੈ। ਦੋ ਰੁਪਏ ਐਡਾ ਕੋਈ ਮੇਜਰ ਡਿਫਰੈਂਸ ਹੈ ਨਹੀਂ। ਦੋ ਰੁਪਏ ਡੀਜ਼ਲ ਵਧਾਇਆ ਘਟਾਇਆ ਵਾ, ਦੋ ਰੁਪਏ ਪੈਟਰੋਲ ਘਟਾਇਆ ਵਾ, ਕੋਈ ਐਡਾ ਫਰਕ ਹੈ ਨਹੀਂ। ਫਰਕ ਜਿਹੜਾ ਦੋ ਰੁਪਏ ਅਗਰ ਘਟਾਇਆ ਵੀ ਨਾ, ਬੱਸਾਂ ਤੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ, ਕਿਉਂਕਿ ਉਹਨਾਂ ਨੇ ਸੌ ਲੀਟਰ, ਇੱਕ ਸੌ ਵੀਹ ਵੀਹ ਲੀਟਰ ਪਵਾਉਣਾ ਹੁੰਦਾ ਵਾ। ਦੋ ਰੁਪਏ ਹਿਸਾਬ ਨਾਲ ਚਾ ਚਾਰ ਰੁਪਏ ਉਹਨਾਂ ਨੂੰ ਸ- ਘੱਟ ਪੈ ਗਿਆ, ਉਹਨਾਂ ਨੂੰ ਫਰਕ ਪੈਣਾ ਵਾ, ਸਾਨੂੰ ਸਾਡੇ ਵਰਗਿਆਂ ਨੂੰ ਕਿੰਨਾ ਕੁ ਫਰਕ ਪੈ ਜਾਏਗਾ?
ਹੂੰ ਨਹੀਂ, ਇਹ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਜਨਤਾ ਨੂੰ LOLYPOP ਦਿੱਤਾ ਜਾ ਰਿਹਾ?
ਹਾਂ, ਫਿਰ ਇਲੈਕਸ਼ਨ ਆ ਤਾਂ ਹੀ ਤਾਂ। ਹਾਂ, LOLYPOP ਦੋ ਰੁਪਏ ਹੁਣੇ ਘਟਾਏ ਵਾ, ਦੋ ਰੁਪਏ ਬਾਅਦ ਚ ਬਾਅਦ ਚ ਫੇਰ ਘਟਾ ਲੈਣਗੇ, ਚਾਰ ਰੁਪਏ ਕਰ ਲੈਣਗੇ, ਪੰਜ ਛੇ ਰੁਪਏ ਕਰ ਲੈਣਗੇ।
ਹੂੰ
ਘੱਟੋ ਘੱਟ ਦਸ ਰੁਪਏ ਹੋਵੇ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਚੱਲ ਸੁੱਖ ਹੈ।
ਹੂੰ
ਬਾਰਾਂ ਲੀਟਰ ਦੀ ਟੈਂਕੀ ਆ, ਮੈਂ ਟੈਂਕੀ ਫੁੱਲ ਕਰਾਈ, ਸਮਝੋ ਦੋ ਰੁਪਏ ਮੇਰੇ ਮੇਰਾ ਦਸ ਰੁਪਏ ਬਚਣੇ ਆ, ਮੇਰਾ ਇੱਕ ਸੌ ਵੀਹ ਰੁਪਏ ਆਲਮੋਸਟ ਬਚ ਗਿਆ ਵਾ ਬਾਰਾਂ ਲੀਟਰ ਹਿਸਾਬ ਨਾਲ।
ਹੂੰ ਹੂੰ
ਪਰ ਹੁਣ ਦੋ ਰੁਪਏ ਘਟਾ ਕੇ ਵੀ ਮੈਂ ਕਿੰਨਾ ਚੌਵੀ ਰੁਪਏ ਬਚਣਗੇ ਮੇਰੇ ਕੋਲ।
ਹੂੰ
ਕਿੰਨਾ ਕੁ ਜਿਹੜਾ ਮੇਜਰ ਫਰਕ ਆ ਨਾ, ਜੇ ਦਸ ਰੁਪਏ ਵੀ ਘਟਾਉਣਗੇ, ਉਹ ਬੱਸਾਂ ਦੇ ਟਰੱਕਾਂ ਵਾਲਿਆਂ ਨੂੰ, ਕਿਉਂਕਿ ਉਹ ਮਿਡਲ ਕਲਾਸ ਜਾਂ ਫਿਰ ਲੋਅਰ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ।
ਹੂੰ
ਜੇ ਪੰਜ ਦਸ ਰੁਪਏ ਘਟਾਉਣ ਨਾ, ਫਿਰ ਬੰਦਾ ਕਵੇ ਵੀ ਕਿ ਹਾਂ ਯਾਰ ਕੁਛ ਠੀਕ ਹੈ, ਮੇਜਰ ਫਰਕ ਹੈ। ਪਰ ਦੋ ਰੁਪਏ ਘਟਾਉਣਾ ਤੇ ਬਾਅਦ ਕੋਈ ਹੈਗਾ ਨਹੀਂ ਆ।
ਤੁਹਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ ਦੋ ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਜਿਹੜੀ ਲੋਅਰ ਮਿਡਲ ਕਲਾਸ ਜਿਹੜੀ ਬੱਸ ਤੇ ਟਰੱਕ, ਉਹਨਾਂ ਨੂੰ ਥੋੜ੍ਹਾ ਫਰਕ ਪੈ ਰਿਹਾ, ਸਾਡੇ ਵਰਗੇ ਨੂੰ ਫਰਕ ਹੀ ਨਹੀਂ ਪੈਂਦਾ। ਚਾਰ ਰੁਪਏ ਕੀ ਕੀ ਕਿੰਨਾ ਕੁ ਘੱਟ ਗਿਆ ਵਾ? ਕੋਈ ਆਪਾਂ ਚਾਰ ਸੌ ਪੰਜ ਸੌ ਲੀਟਰ ਤੇ ਪਵਾਉਣਾ ਨਹੀਂ ਪੈਟਰੋਲ, ਕਿ ਬਹੁਤਾ ਹੀ ਜਿਵੇਂ ਆਪਾਂ ਕਹਿ ਦਈਏ ਨਾ ਕਿ ਹਾਂ ਹੈ ਥੋੜ੍ਹਾ ਜਿਹਾ ਪਵਾਉਣਾ ਵਾ, ਉਹ ਚਾਰ ਰੁਪਏ ਕਿੰਨਾ ਕੁ ਬਚ ਗਿਆ ਵਾ?
ਹੂੰ ਹੂੰ।